ਪਾਤਸ਼ਾਹ ਕਹਿੰਦੇ ਹੈ, ਹਰ ਬਿਸਰਤ ਸਦਾ ਖੁਆਰੀ। ਪਾਤਸ਼ਾਹ ਕਹਿੰਦੇ ਭਾਈ, ਪਰਮਾਤਮਾ ਦੇ ਨਾਮ ਨੂੰ ਭੁਲਾਇਆ ਮਨੁੱਖ ਦੀ ਮਾਇਆ ਦੇ ਹੱਥੋਂ ਬੇਪਤੀ ਹੁੰਦੀ ਹੈ। ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਨੂੰ ਭੁਲਾ ਦਿੰਦਾ ਹੈ, ਜਿਹੜਾ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਿਸਾਰ ਦਿੰਦਾ ਹੈ, ਪਾਤਸ਼ਾਹ ਕਹਿੰਦੇ ਮਾਇਆ ਦੇ ਹੱਥੋਂ ਉਹ ਬੇਪਤ ਹੋ ਜਾਂਦਾ ਹੈ, ਉਸ ਮਨੁੱਖ ਦੀ ਇੱਜ਼ਤ ਨਹੀਂ ਰਹਿੰਦੀ। ਕਹਿੰਦੇ ਸਤਿਗੁਰਾਂ ਦਾ ਨਾਮ ਮਨੁੱਖ ਨੂੰ ਵਡਿਆਈ ਤੇ ਇੱਜ਼ਤ ਬਖਸ਼ਿਸ਼ ਕਰਦਾ ਹੈ। ਜਿਸ ਤਰ੍ਹਾਂ ਦੁਪੱਟਾ ਔਰਤ ਦੀ ਇੱਜ਼ਤ ਦਾ ਗਹਿਣਾ ਹੈ, ਜਿੰਨਾ ਸਮਾਂ ਔਰਤ ਦੇ ਸਿਰ ਤੇ ਦੁਪੱਟਾ ਹੈ, ਸਾਡੀ ਭੈਣ, ਸਾਡੀ ਮਾਂ ਦੀ ਇੱਜ਼ਤ ਬਣੀ ਰਹਿੰਦੀ ਹੈ, ਟਕੀ ਰਹਿੰਦੀ ਹੈ। ਜਦੋਂ ਦੁਪੱਟਾ ਸਿਰ ਤੋਂ ਲਹਿ ਗਿਆ ਤਾਂ ਸਿਆਣੇ ਕਹਿੰਦੇ ਵੀ ਇੱਜ਼ਤ ਨਹੀਂ ਰਹਿੰਦੀ, ਟਕੀ ਨਹੀਂ ਰਹਿੰਦੀ। ਦੁਪੱਟਾ ਹੈ ਜਿਹੜਾ ਉਹ ਇੱਜ਼ਤ ਢੱਕ ਕੇ ਰੱਖਦਾ ਹੈ। ਸਾਡੇ ਪਿਤਾ ਦੀ ਦਸਤਾਰ ਜਾਂ ਸਾਡੇ ਸਿਰ ਦੀ ਦਸਤਾਰ ਮਨੁੱਖ ਦੀ ਇੱਜ਼ਤ ਦੀ ਨਿਸ਼ਾਨੀ ਹੈ। ਬੰਦੇ ਦੀ ਇੱਜ਼ਤ ਸਿਰ ਦੀ ਦਸਤਾਰ ਨਾਲ ਜੋ ਪਾਤਸ਼ਾਹ ਨੇ ਚਿਹਰੇ ਤੇ ਰੋਮ ਦਿੱਤੇ, ਜੋ ਪਾਤਸ਼ਾਹ ਨੇ ਵਿਚਾਰਾਂ ਦਿੱਤੀਆਂ, ਜੋ ਪਾਤਸ਼ਾਹ ਨੇ ਬਾਣੀ ਦਿੱਤੀ, ਪਾਤਸ਼ਾਹ ਕਹਿੰਦੇ ਮਨੁੱਖ ਦੀ ਇੱਜ਼ਤ ਹੀ ਗੁਰਬਾਣੀ ਦੇ ਨਾਲ ਹੈ। ਜਿਹੜਾ ਮਨੁੱਖ ਪ੍ਰਮਾਤਮਾ ਦੀ ਬਾਣੀ ਨੂੰ ਵਿਸਾਰ ਦੇਵੇ, ਉਹਦੀ ਇੱਜ਼ਤ ਨਹੀਂ ਰਹਿੰਦੀ, ਉਹ ਮਾਇਆ ਦੇ ਹੱਥੋਂ ਬੇਪਤ ਹੋ ਜਾਂਦਾ ਹੈ। ਹਰ ਬਿਸਰਤ ਸਦਾ ਖੁਆਰੀ। ਫਿਰ ਪਾਤਸ਼ਾਹ ਅੱਗੇ ਬਚਨ ਕਰਦੇ ਨੇ, ਤਾਂ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ।
ਪਾਤਸ਼ਾਹ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੂੰ ਉਸ ਪ੍ਰਮਾਤਮਾ ਅਕਾਲ ਪੁਰਖ ਦਾ ਆਸਰਾ ਹੋਵੇ ਨਾ, ਉਸ ਮਨੁੱਖ ਨੂੰ ਮਾਇਆ ਵੱਲੋਂ ਕਿਸੇ ਤਰ੍ਹਾਂ ਦਾ ਧੋਖਾ ਨਹੀਂ ਮਿਲਦਾ। ਮਾਇਆ ਉਹਦੀ ਇੱਜ਼ਤ ਨਹੀਂ ਖਰਾਬ ਕਰ ਸਕਦੀ, ਧੋਖਾ ਨਹੀਂ ਦੇ ਸਕਦੀ ਮਾਇਆ। ਜਿਹਦੇ ਸਿਰ ਦੇ ਉੱਤੇ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਹੱਥ ਹੈ, ਜਿਹੜਾ ਨਾਮ ਜਪਣ ਵਾਲਾ ਹੈ, ਜਿਹੜਾ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਪਾਤਸ਼ਾਹ ਕਹਿੰਦੇ, ਮਾਇਆ ਉਹਨੂੰ ਉਹਦੀ ਇੱਜ਼ਤ, ਉਹਦੀ ਪੱਤ ਕਦੇ ਰੋਲ ਨਹੀਂ ਸਕਦੀ, ਕਿਉਂਕਿ ਉਹ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਜਿਸ ਮਨੁੱਖ ਨੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਪਾਤਸ਼ਾਹ ਤੇਰਾ ਆਸਰਾ ਹੋਵੇ, ਜਿਹੜਾ ਮਨੁੱਖ ਤੇਰੇ ਆਸਰੇ ਸਹਾਰੇ ਦੇ ਨਾਲ ਚੱਲਦਾ ਹੋਵੇ, ਉਸ ਮਨੁੱਖ ਨੂੰ ਮਾਇਆ ਦੇ ਕਿਸੇ ਵੀ ਵਿਕਾਰ ਵੱਲੋਂ ਧੋਖਾ ਨਹੀਂ ਲੱਗਦਾ, ਉਹ ਧੋਖਾ ਨਹੀਂ ਖਾ ਸਕਦਾ। ਜਿਸ ਮਨੁੱਖ ਨੂੰ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਆਸਰਾ ਹੈ। ਪਾਤਸ਼ਾਹ ਕਹਿੰਦੇ, ਉਸ ਮਨੁੱਖ ਦੀ ਸਦਾ ਹਮੇਸ਼ਾ ਇੱਜ਼ਤ ਬਣੀ ਰਹਿੰਦੀ ਹੈ। ਫਿਰ ਪਾਤਸ਼ਾਹ ਜੀ ਬਚਨ ਕਰਦੇ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਪਾਤਸ਼ਾਹ ਕਹਿੰਦੇ, ਭਾਈ ਪ੍ਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਮਨੁੱਖ ਜਿੰਨੀ ਵੀ ਆਪਣੀ ਜ਼ਿੰਦਗੀ ਨੂੰ ਗੁਜ਼ਾਰਦਾ ਹੈ, ਜਿੰਨੀ ਵੀ ਆਪਣੀ ਜ਼ਿੰਦਗੀ ਨੂੰ ਲੰਘਾਉਂਦਾ ਹੈ, ਉਹ ਆਪਣੀ ਜ਼ਿੰਦਗੀ ਇਉਂ ਗੁਜ਼ਾਰਦਾ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਸੱਪ ਦੀ ਉਮਰ ਭਾਵੇਂ ਲੰਬੀ ਹੁੰਦੀ ਹੈ, ਮਨੁੱਖ ਦੀ ਉਮਰ ਭਾਵੇਂ ਸੱਪ ਨਾਲੋਂ ਵੀ ਜ਼ਿਆਦਾ ਹੋ ਜੇ, ਪਰ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਹਮੇਸ਼ਾ ਆਪਣੇ ਅੰਦਰ ਜ਼ਹਿਰ ਘੋਲਦਾ ਰਹਿੰਦਾ ਹੈ। ਸੱਪ ਆਪਣੇ ਅੰਦਰ ਹਮੇਸ਼ਾ ਜ਼ਹਿਰ ਪੈਦਾ ਕਰਦਾ ਹੈ, ਕਿਉਂਕਿ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਵੱਲੋਂ ਹੀ ਸੱਪ ਦੇ ਗਲ ਤੇ ਜ਼ਹਿਰ ਵਾਲਾ ਥੈਲਾ ਉਸ ਪ੍ਰਮਾਤਮਾ ਵੱਲੋਂ ਲੱਗਿਆ ਹੋਇਆ ਹੈ।
ਉਸ ਅਕਾਲ ਪੁਰਖ ਨੇ ਸੱਪ ਵਰਗੇ ਜਾਨਵਰ ਤੇ ਉਹ ਜ਼ਹਿਰ ਦਾ ਥੈਲਾ ਗਲ ਦੇ ਉੱਤੇ ਲਾਇਆ, ਉਹਨੇ ਜ਼ਹਿਰ ਹੀ ਘੋਲਣਾ। ਪਰ ਪਾਤਸ਼ਾਹ ਕਹਿੰਦੇ ਮਨੁੱਖ ਐਵੇਂ ਆਪਣੇ ਗਲ ਦੇ ਵਿੱਚ ਜ਼ਹਿਰ ਪੈਦਾ ਕਰੀ ਬੈਠਾ ਹੈ। ਇਹ ਐਵੇਂ ਇੱਕ ਦੂਜੇ ਤੋਂ ਸਾੜਾ ਕਰੀ ਜਾਂਦਾ ਹੈ, ਆਪਣੇ ਆਪ ਨੂੰ ਚੰਗਾ ਕਹੀ ਜਾਂਦਾ ਹੈ, ਦੂਜਿਆਂ ਨੂੰ ਮਾੜਾ ਕਹਿੰਦਾ ਹੈ। ਆਪਣੇ ਆਪ ਵਿੱਚ ਸਾਧ ਬਣਿਆ ਫਿਰਦਾ ਹੈ, ਦੂਜਿਆਂ ਨੂੰ ਚੋਰ ਸਮਝਦਾ ਹੈ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਹੈ। ਇੱਥੇ ਮਾਇਆ ਪੈਸੇ ਨੂੰ ਨਹੀਂ ਕਿਹਾ ਗਿਆ। ਪਾਤਸ਼ਾਹ ਕਹਿੰਦੇ ਮਾਇਆ ਉਹ ਚੀਜ਼ ਹੈ ਜਿਹੜੀ ਚੀਜ਼ ਸਾਨੂੰ ਆਪਣੇ ਧਰਮ ਦੇ ਨਾਲੋਂ, ਆਪਣੇ ਗੁਰੂ ਨਾਲੋਂ, ਆਪਣੇ ਮਾਤਾ ਪਿਤਾ ਨਾਲੋਂ, ਆਪਣੇ ਭੈਣ ਭਾਈ ਦੇ ਨਾਲੋਂ ਦੂਰ ਕਰ ਦੇਵੇ ਨਾ, ਜਾਂ ਸਮਾਜ ਤੋਂ ਦੂਰ ਕਰ ਦੇਵੇ, ਸਮਝ ਲਓ ਵੀ ਉਹ ਮਾਇਆ ਹੈ, ਮਾਇਆ ਨੇ ਜ਼ੋਰ ਪਾਤਾ। ਮਨ ਮੁਟਾਵ ਪੈਦਾ ਹੋ ਜਾਂਦੇ ਨਾ, ਮਾਇਆ ਦੇ ਕਾਰਨ ਹੁੰਦੇ ਹੈ। ਜਿਹੜੀ ਮਾਇਆ ਦੀ ਅਸੀਂ ਗੱਲ ਕਰਦੇ ਉਹ ਮਾਇਆ ਤੇ ਗੁਜਰਾਨ ਹੈ, ਮਨੁੱਖ ਦੇ ਗੁਜ਼ਾਰੇ ਵਾਸਤੇ ਹੈ। ਇੱਥੇ ਪਾਤਸ਼ਾਹ ਕਹਿੰਦੇ ਨਾ ਮਾਇਆ ਮਮਤਾ ਹੈ ਬਹੁ ਰੰਗੀ, ਮਾਇਆ ਬੜੇ ਰੰਗਾਂ ਦੀ ਹੈ, ਭੇਦ ਕੋਈ ਨਹੀਂ। ਮਾਇਆ ਕਿੰਨੇ ਕੁ ਰੰਗ ਆ, ਇਸ ਮਾਇਆ ਦੇ ਕਿੰਨੇ ਕੁ ਰੂਪ ਆ, ਕੋਈ ਪਤਾ ਨਹੀਂ ਆ। ਮਾਇਆ ਤੇ ਉਸ ਸੱਪ ਵਰਗੀ ਹੈ ਜਿਹਦੇ ਅਨੇਕਾਂ ਰੰਗ ਹੈ, ਹਮੇਸ਼ਾ ਜ਼ਹਿਰ ਘੋਲਦਾ, ਪਤਾ ਨਹੀਂ ਕਦੋਂ ਡੰਗ ਮਾਰ ਦੇਣਾ। ਮਾਇਆ ਅਜਿਹੀ ਚੀਜ਼ ਹੈ। ਬਿਨ ਸਿਮਰਨ ਜੋ ਜੀਵਨ ਬਲਣਾ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਨਾਮ ਨੂੰ ਵਿਸਾਰਿਆਂ ਜੀਵਨ ਗੁਜ਼ਾਰਿਆ, ਉਸ ਅਕਾਲ ਪੁਰਖ ਦੇ ਨਾਮ ਨੂੰ ਵਿਸਾਰ ਕੇ ਜੀਵਨ ਨੂੰ ਗੁਜ਼ਾਰਨਾ, ਤੇਰਾ ਜੀਵਨ ਸੱਪ ਵਰਗਾ ਹੈ, ਤੂੰ ਸਾਰੀ ਉਮਰ ਜ਼ਹਿਰ ਘੋਲਦਾ ਹੈ। ਸਰਪ ਜੈਸੇ ਅਰਜਾਰੀ, ਸੱਪ ਵਾਂਗ ਜ਼ਹਿਰ ਘੋਲਦਾ ਰਹਿੰਦਾ।
ਫਿਰ ਪਾਤਸ਼ਾਹ ਕਹਿੰਦੇ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਪਾਤਸ਼ਾਹ ਕਹਿੰਦੇ, ਜਿਹੜਾ ਬੰਦਾ ਸਿਮਰਨ ਤੋਂ ਵਾਂਝਾ ਹੈ, ਜਿਹੜਾ ਬੰਦਾ ਸਿਮਰਨ ਨਹੀਂ ਕਰਦਾ, ਗੁਰੂ ਨਾਲ ਨਹੀਂ ਜੁੜਿਆ ਹੋਇਆ, ਨਾਮ ਬਾਣੀ ਜਪਦਾ ਨਹੀਂ ਆ, ਪਾਤਸ਼ਾਹ ਕਹਿੰਦੇ ਉਹ ਬੰਦਾ ਭਾਵੇਂ ਸਾਰੀ ਧਰਤੀ ਦਾ ਰਾਜ ਵੀ ਕਰ ਲਵੇ, ਸਾਰੀ ਧਰਤੀ ਦਾ ਰਾਜਾ ਹੋਵੇ, ਪਰ ਪਾਤਸ਼ਾਹ ਕਹਿੰਦੇ ਆਖਰ ਮਨੁੱਖਾ ਬਾਜੀ ਨੂੰ ਹਾਰ ਕੇ ਚਲਾ ਜਾਂਦਾ ਹੈ। ਮਨੁੱਖਾ ਬਾਜੀ ਹਾਰ ਕੇ ਚਲਾ ਜਾਂਦਾ, ਉਹਦੇ ਹੱਥ ਵਿੱਚ ਕੁਝ ਨਹੀਂ ਆਉਂਦਾ। ਜਿਵੇਂ ਸਿਕੰਦਰ ਬਾਦਸ਼ਾਹ ਜੀ ਨੇ ਸਾਰੀ ਧਰਤੀ ਨੂੰ ਹੀ ਜਿੱਤਿਆ ਹੋਇਆ। ਸਿਕੰਦਰ ਬਾਦਸ਼ਾਹ ਜਦੋਂ ਹਿੰਦੁਸਤਾਨ ਨੂੰ ਜਿੱਤ ਕੇ ਵਾਪਸ ਆਪਣੇ ਦੇਸ਼ ਜਾ ਰਿਹਾ ਨਾ, ਤੁਰਿਆ ਜਾ ਰਿਹਾ ਹੈ, ਰਸਤੇ ਵਿੱਚ ਸਿਕੰਦਰ ਬਾਦਸ਼ਾਹ ਦੇ ਸਿਰਫ ਇੱਕ ਮੱਛਰ ਲੜਿਆ। ਮੱਛਰ ਤੋਂ ਬਿਮਾਰੀ ਪੈਦਾ ਹੋ ਗਈ, ਮਲੇਰੀਆ ਹੋ ਗਿਆ। ਬੜੇ ਵੈਦ ਹਕੀਮ ਉਹਦਾ ਇਲਾਜ ਕਰਨ ਲੱਗੇ, ਪਰ ਕਿਸੇ ਤੋਂ ਉਹ ਠੀਕ ਨਾ ਹੋਇਆ। ਆਖਰ ਵੈਦਾਂ ਨੇ ਜਵਾਬ ਦੇ ਦਿੱਤਾ ਵੀ ਇਹ ਤੇ ਹੁਣ ਮਰਨ ਦੇ ਕਿਨਾਰੇ, ਇੱਕ ਦਿਨ ਇਹਨੂੰ ਮੌਤ ਨੇ ਘੇਰਾ ਪਾ ਲੈਣਾ। ਦੁਨੀਆ ਦਾ ਰਾਜਾ ਦੁਨੀਆ ਨੂੰ ਜਿੱਤੀ ਬੈਠਾ ਹੈ, ਪਰ ਆਪਣੀ ਜੀਵਨ ਵਾਲੀ ਬਾਜੀ ਨੂੰ ਸਿਕੰਦਰ ਬਾਦਸ਼ਾਹ ਵੀ ਹਾਰ ਕੇ ਚਲਾ ਗਿਆ। ਉਹ ਵੀ ਇਸ ਬਾਜੀ ਨੂੰ ਜਿੱਤ ਨਾ ਸਕਿਆ। ਅੰਤ ਵੇਲੇ ਪਛਤਾਉਂਦਾ ਹੈ ਤੇ ਆਪਣੀ ਅਹਿਲਕਾਰਾਂ ਨੂੰ ਤੇ ਆਪਣੇ ਪਰਿਵਾਰ ਨੂੰ ਕਹਿੰਦਾ ਹੈ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਜਦੋਂ ਮੈਨੂੰ ਸੀੜ੍ਹੀ ਤੇ ਪਾਇਆ, ਮੇਰੇ ਤੇ ਕਫਨ ਪਾਇਆ ਤੇ ਕਫਨ ਦੇ ਵਿੱਚੋਂ ਪੈਰ ਹੱਥ ਇਹ ਬਾਹਰ ਕੱਢ ਦਿਓ। ਸਾਰੇ ਹੈਰਾਨ ਨੇ ਵੀ ਕਾਰਨ। ਉਹ ਕਹਿੰਦਾ ਮੈਂ ਦੱਸਣਾ ਚਾਹੁੰਦਾ ਦੁਨੀਆ ਨੂੰ ਵੀ ਜਿਸ ਸਿਕੰਦਰ ਬਾਦਸ਼ਾਹ ਨੇ ਸਾਰੀ ਦੁਨੀਆ ਨੂੰ ਜਿੱਤਿਆ, ਜਿਹਦੇ ਕੋਲੇ ਬੜਾ ਧਨ ਦੌਲਤ ਬਹੁਤ ਧਨ ਹੈ, ਜਿਹਦੀ ਸੇਜ ਵੀ ਮਾਇਆ ਦੀ ਲੱਗਦੀ ਹੈ, ਸੋਨੇ ਚਾਂਦੀ ਦੇ ਭਾਂਡਿਆਂ ਵਿੱਚ ਰੋਟੀ ਖਾਣ ਵਾਲਾ, ਪ੍ਰਸ਼ਾਦਾ ਛਕਣ ਵਾਲਾ, ਤੇ ਅੱਜ ਇੱਕ ਲੱਕੜ ਦੀ ਸੀੜ੍ਹੀ ਤੇ ਪੈ ਕੇ ਚੱਲਿਆ, ਸੋਨੇ ਦੀ ਸੀੜ੍ਹੀ ਵੀ ਪ੍ਰਾਪਤ ਨਾ ਹੋਈ ਉਹਨੂੰ, ਸੋਨੇ ਦੀ ਸੀੜ੍ਹੀ ਵੀ ਨਸੀਬ ਨਾ ਹੋਈ, ਨਾ ਚਾਂਦੀ ਦੀ ਸੀੜ੍ਹੀ ਹੈ। ਮਖਮਲ ਦੀਆਂ ਚਾਦਰਾਂ ਤੇ ਪੈਣ ਵਾਲਾ ਮਨੁੱਖ ਸਿਕੰਦਰ ਬਾਦਸ਼ਾਹ ਇੱਕ ਆਮ ਜਿਹੇ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਸਰੀਰ ਲਪੇਟ ਕੇ ਲਿਜਾ ਰਹੇ ਨੇ ਤੇ ਹੱਥ ਬਾਹਰ ਨੇ, ਪੈਰ ਬਾਹਰ ਹੈ। ਕਿਉਂ ਬਾਹਰ ਹੈ? ਕਿਉਂਕਿ ਪਰਜਾ ਨੂੰ ਦੱਸਣਾ ਚਾਹੁੰਦਾ ਹੈ, ਭਾਵੇਂ ਮੈਂ ਦੁਨੀਆ ਨੂੰ ਜਿੱਤਿਆ ਪਰ ਮੈਂ ਅੰਤ ਵੇਲੇ ਹਾਰ ਕੇ ਚੱਲਿਆ, ਦੁਨੀਆ ਤੋਂ ਕੁਝ ਨਾ ਲੈ ਕੇ ਗਿਆ ਮੈਂ, ਸਭ ਕੁਝ ਇੱਥੇ ਹੀ ਰਹਿ ਗਿਆ ਮੇਰਾ। ਇੱਕ ਚੀਜ਼ ਮੈਂ ਦੁਨੀਆ ਤੋਂ ਲੈ ਕੇ ਚੱਲਿਆ, ਉਹ ਹੈ ਉਲਾਂਭੇ। ਮੈਂ ਉਲਾਂਭੇ ਲੈ ਕੇ ਦੁਨੀਆ 'ਚ ਚੱਲਿਆ, ਮੇਰੇ ਮਰਨ ਤੋਂ ਬਾਅਦ ਵੀ ਦੁਨੀਆ ਉਲਾਂਭੇ ਦੇਗੀ ਵੀ ਸਿਕੰਦਰ ਬਾਦਸ਼ਾਹ ਜਿਹਨੇ ਦੁਨੀਆ ਨੂੰ ਜਿੱਤਿਆ, ਅੰਤ ਵੇਲੇ ਉਹ ਵੀ ਖਾਲੀ ਹੱਥ ਗਿਆ ਤੇ ਭਲਿਆ ਤੂੰ ਕਿਹੜੇ ਖੇਤ ਦੀ ਮੂਲੀ ਹੈ, ਹਜੇ ਵੀ ਤੇਰੇ ਕੋਲੇ ਸਮਾਂ ਹੈ, ਨਾਮ ਜਪ ਲੈ, ਕਿਉਂਕਿ ਦੁਨੀਆ ਤੋਂ ਕਿਸੇ ਚੀਜ਼ ਨੇ ਨਾਲ ਨਹੀਂ ਜਾਣਾ। ਇਹ ਤਨ ਸਰੀਰ ਮਨੁੱਖ ਦੇ ਨਾਲ ਆਇਆ ਜ਼ਰੂਰ ਹੈ, ਪਰ ਨਾਲ ਨਹੀਂ ਜਾਏਗਾ। ਜਿਹਨੂੰ ਪਾਤਸ਼ਾਹ ਕਹਿੰਦੇ ਆਵਤ ਸੰਗ ਨਾ ਜਾਤ ਸੰਗਾਤੀ। ਮਨੁੱਖ ਦਾ ਤਨ ਮਨੁੱਖ ਦੇ ਨਾਲ ਹੀ ਪੈਦਾ ਹੋਇਆ, ਪਰ ਬਦਕਿਸਮਤੀ ਜਦੋਂ ਮਨੁੱਖ ਨੇ ਮਰਨਾ, ਦੁਨੀਆ ਤੋਂ ਜਾਣਾ ਹੈ, ਸਰੀਰ ਰਿਸ਼ਤੇਦਾਰਾਂ ਨੇ, ਪਿੰਡ ਦੇ ਲੋਕਾਂ ਨੇ, ਪਰਿਵਾਰ ਨੇ, ਬੱਚਿਆਂ ਨੇ ਸ਼ਮਸ਼ਾਨ ਘਾਟ ਵਿੱਚ ਲਿਜਾ ਕੇ ਸਾੜ ਦੇਣਾ, ਉਤੇ ਤੇ ਆਤਮਾ ਨੇ ਜਾਣਾ ਹੈ, ਸਰੀਰ ਫਿਰ ਵੀ ਦੁਨੀਆ ਤੇ ਹੀ ਰਹਿ ਜਾਣਾ। ਜਿਹੜਾ ਨਾਲ ਆਇਆ ਸੀ ਉਹ ਨਹੀਂ ਨਾਲ ਜਾਂਦਾ, ਤੇ ਜਿਹੜਾ ਦੁਨੀਆ ਤੇ ਆ ਕੇ ਤੂੰ ਇਕੱਠਿਆਂ ਕੀਤਾ ਹੈ ਉਹਨੇ ਕਿੱਥੋਂ ਨਾਲ ਜਾਣਾ। ਦੁਨੀਆ ਤੋਂ ਕੀ ਜਾਏਗਾ? ਪ੍ਰਮਾਤਮਾ ਦਾ ਨਾਮ ਸ਼ਬਦ ਦੁਨੀਆ ਤੋਂ ਜਾਏਗਾ। ਤੂੰ ਦੁਨੀਆ ਤੋਂ ਅਸੀਸਾਂ ਲੈ, ਦੁਨੀਆ ਤੋਂ ਵਾਹ ਵਾਹ ਖੱਟ, ਲੋਕ ਤੇਰਾ ਸਤਿਕਾਰ ਕਰਨ, ਲੋਕ ਤੇਰੀ ਇੱਜ਼ਤ ਕਰਨ, ਆਪਣੇ ਵਿੱਚ ਚੰਗੇ ਗੁਣ, ਚੰਗੀ ਵਿਚਾਰ, ਚੰਗੀ ਸੋਚ, ਚੰਗੀ ਉੱਠਣੀ ਬੈਠਣੀ ਪੈਦਾ ਕਰ।
ਤੂੰ ਕੰਡਿਆਂ ਕੋਲੇ ਬਹਿਣਾ ਛੱਡ, ਤੂੰ ਫਲ ਦੇ ਕੋਲ ਬਹਿਣਾ ਸ਼ੁਰੂ ਕਰ, ਜਿੱਥੋਂ ਮਿਠਾਸ ਪੈਦਾ ਹੁੰਦੀ ਹੈ। ਭੌਰਾ ਹਮੇਸ਼ਾ ਫੁੱਲ ਤੇ ਬਹਿੰਦਾ, ਉਹਨੂੰ ਪਤਾ ਵੀ ਫੁੱਲ ਕੋਲੋਂ ਮੈਂ ਸ਼ਹਿਦ ਲੈ ਸਕਦਾ, ਫੁੱਲ ਦੇ ਵਿੱਚੋਂ ਮੈਂ ਸ਼ਹਿਦ ਇਕੱਠਿਆ ਕਰ ਸਕਦਾ। ਉਹਨੂੰ ਪਤਾ ਹੈ ਮੱਖੀ ਨੂੰ, ਉਸ ਭੌਰੇ ਨੂੰ ਸ਼ਹਿਦ ਇਕੱਠਾ ਕਰਨ ਵਾਲੀ ਨਾ ਉਹ ਮੱਖੀ ਕੰਡਿਆਂ ਤੇ ਬਹਿੰਦੀ ਹੈ, ਨਾ ਉਹ ਕਿਤੇ ਹੋਰ ਪਾਸੇ ਜਾਂਦੀ ਹੈ, ਉਹ ਹਮੇਸ਼ਾ ਅਸਲੀ ਫੁੱਲਾਂ ਤੇ ਜਾ ਕੇ ਬਹਿੰਦੀ ਹੈ। ਉਹਨੂੰ ਬਣਾਵਟੀ ਫੁੱਲਾਂ ਦਾ ਵੀ ਪਤਾ ਵੀ ਇਹ ਬਣਾਵਟੀ ਹੈ, ਇਹ ਨਕਲੀ ਹੈ, ਇਹਦੇ ਵਿੱਚੋਂ ਸ਼ਹਿਦ ਇਕੱਠਾ ਨਹੀਂ ਹੋਣਾ। ਤੇ ਉਹਨੂੰ ਇਹ ਵੀ ਪਤਾ ਵੀ ਆਹ ਫੁੱਲ ਅਸਲੀ ਹੈ। ਉਹ ਹਮੇਸ਼ਾ ਅਸਲੀ ਫੁੱਲਾਂ ਤੇ ਜਾ ਕੇ ਬਹਿੰਦੀ ਹੈ। ਭਾਵੇਂ ਤੁਸੀਂ ਨਕਲੀ ਫੁੱਲਾਂ ਦਾ ਬਾਗ ਦੇ ਵਿੱਚ, ਫੁੱਲਾਂ ਵਾਲੇ ਬਗੀਚੇ ਵਿੱਚ ਨਕਲੀ ਫੁੱਲ ਜਿੰਨੇ ਮਰਜ਼ੀ ਲਾ ਦਿਓ ਲਾ ਦਿਓ ਸੇਮ ਅਸਲੀ ਹੋ ਵਰਗੇ ਲੱਗਣ, ਤੇ ਇੱਕੋ ਬੂਟਾ ਅਸਲੀ ਫੁੱਲਾਂ ਦਾ ਹੋਵੇ, ਮੱਖੀ ਹਮੇਸ਼ਾ ਅਸਲੀ ਫੁੱਲ ਤੇ ਜਾ ਕੇ ਬੈਠੇਗੀ, ਨਕਲੀ ਵੱਲ ਤਾਂ ਉਹ ਦੇਖਦੀ ਵੀ ਨਹੀਂ ਆ। ਉਹਨੂੰ ਪਤਾ ਵੀ ਉੱਥੋਂ ਸ਼ਹਿਦ ਪ੍ਰਾਪਤ ਹੋਣਾ। ਤੇ ਮਨੁੱਖ ਅਸਲੀ ਗੁਰੂ ਨੂੰ ਛੱਡ ਕੇ ਨਕਲੀ ਦੇ ਪਿੱਛੇ ਤੁਰਿਆ ਫਿਰਦਾ ਹੈ। ਨਾਲੇ ਪਤਾ ਵੀ ਇਹ ਨਕਲੀ ਹੈ, ਇਹਦੇ ਕੋਲੋਂ ਕੁਝ ਨਹੀਂ ਪ੍ਰਾਪਤ ਹੋਣਾ ਹੈ, ਪਰ ਪਤਾ ਨਹੀਂ ਕੀ ਡਰ ਕੀ ਵਹਿਮ ਆ, ਫਿਰ ਵੀ ਬੰਦਾ ਗੁਰੂ ਨੂੰ ਛੱਡ ਕੇ ਹੋਰ ਹੀ ਪਾਸੇ ਤੁਰਿਆ ਫਿਰਦਾ ਹੈ। ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਆਪਣੀ ਇੱਜ਼ਤ, ਆਪਣੀ ਪੱਤ ਖਰਾਬ ਕਰਦਾ ਫਿਰਦਾ ਹੈ। ਹਰ ਬਿਸਰਤ ਸਦਾ ਖੁਆਰੀ ਤਾਂ ਕੋ ਧੋਖਾ, ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਫਿਰ ਪਾਤਸ਼ਾਹ ਜੀ ਬਚਨ ਕਰਦੇ ਨੇ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੁਹਾਰੀ। ਪਾਤਸ਼ਾਹ ਕਹਿੰਦੇ ਭਾਈ ਭਾਵੇਂ ਤੂੰ ਦੁਨੀਆ ਦਾ ਰਾਜਾ ਹੋਵੇਂ, ਸੋਹਣੀ ਤੇਰੀ ਜ਼ਿੰਦਗੀ ਹੋਵੇ, ਪਰ ਐਸੀ ਜ਼ਿੰਦਗੀ ਦਾ ਕਰੇਗਾ ਕਿ ਅੰਤ ਨੂੰ ਇਹ ਜੀਵਨ ਵਾਲੀ ਬਾਜੀ ਹਾਰ ਕੇ ਚਲਾ ਜਾਏਗਾ। ਜੇ ਜੀਵਨ ਵਾਲੀ ਬਾਜੀ ਨੂੰ ਜਿੱਤਣਾ ਹੈ ਤੇ ਪਾਤਸ਼ਾਹ ਕਹਿੰਦੇ ਕੁਝ ਅਜਿਹਾ ਕਰ ਵੀ ਦੁਨੀਆ ਮਰਨ ਤੋਂ ਬਾਅਦ ਵੀ ਤੈਨੂੰ ਸਜਦਾ ਕਰੇ, ਚੇਤੇ ਕਰੇ, ਮਰਨ ਤੋਂ ਬਾਅਦ ਵੀ ਤੂੰ ਆਪਣੀ ਸ਼ਾਖ ਦੁਨੀਆ ਤੇ ਛੱਡ ਕੇ ਜਾਵੇ, ਲੋਕ ਤੈਥੋਂ ਮਹਿਕ ਲੈਣ, ਲੋਕ ਤੈਥੋਂ ਸਿੱਖਣ ਕੁਝ, ਦੁਨੀਆ ਦੇ ਵਿੱਚ ਅਜਿਹਾ ਕਰ।
ਇਹ ਜੀਵਨ ਵਾਲੀ ਬਾਜੀ ਜਿੱਤਣ ਜਿੱਤਣਾ ਭਾਈ ਤਾਰੂ ਸਿੰਘ ਦੇ ਹਿੱਸੇ ਆਇਆ। ਬਾਬੇ ਮਣੀ ਸਿੰਘ ਦੇ, ਬਾਬਾ ਮਤੀ ਦਾਸ, ਬਾਬਾ ਦਿਆਲਾ ਜੀ, ਬੀਬੀ ਸ਼ਰਨ ਕੌਰ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਚਮਕੌਰ ਦੀ ਗੜ੍ਹੀ ਵਿੱਚ। ਉਹ ਕੱਲੀ ਸ਼ੇਰਨੀ ਮਾਂ ਸ਼ਰਨ ਕੌਰ, ਜਿਹਨੇ ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਬਣਾਈਆਂ, ਸਿੰਘਾਂ ਦੇ ਸਰੀਰਾਂ ਦੇ ਸੰਸਕਾਰ ਕੀਤੇ, ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤੇ ਤੇ ਦੁਨੀਆ ਸਜਦਾ ਕਰਦੀ ਹੈ। ਜਦੋਂ ਚਮਕੌਰ ਗੜ੍ਹੀ ਦਾ ਇਤਿਹਾਸ ਚੱਲਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਨੂੰ ਲੋਕ ਚੇਤੇ ਕਰਦੇ ਤੇ ਨਾਲ ਮਾਤਾ ਸ਼ਰਨ ਕੌਰ ਨੂੰ ਵੀ ਚੇਤੇ ਕੀਤਾ ਜਾਂਦਾ ਹੈ। ਜੇ ਲੋਕ ਛੋਟੇ ਸਾਹਿਬਜ਼ਾਦਿਆਂ ਨੂੰ ਚੇਤੇ ਕਰਦੇ ਨੇ ਤੇ ਨਾਲ ਬਾਬੇ ਟੋਡਰਮੱਲ ਨੂੰ ਵੀ ਚੇਤੇ ਕਰਦੇ ਆ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਅੰਤਮ ਰਸਮ ਨਿਭਾਈ, ਸੰਸਕਾਰ ਕੀਤਾ। ਦੁਨੀਆ ਤੇ ਕੁਝ ਕਰਕੇ ਗਏ ਨਾ, ਭਾਵੇਂ ਆਪਣੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਉਹਨਾਂ ਨੂੰ ਜ਼ਮੀਨ ਖਰੀਦਣ ਵਾਸਤੇ ਸਭ ਕੁਝ ਦੇਣਾ ਪਿਆ, ਸਭ ਕੁਝ ਗੁਰੂ ਵਾਸਤੇ ਅਰਪਣ ਕਰਨਾ ਪੈ ਗਿਆ, ਪਰ ਦੁਨੀਆ ਦੇ ਵਿੱਚ ਉਹ ਸਦਾ ਵਾਸਤੇ ਅਮਰ ਹੋ ਗਏ। ਜਿਉਂਦੇ ਆ ਨਾ ਸਦਾ ਵਾਸਤੇ। ਪਾਤਸ਼ਾਹ ਕਹਿੰਦੇ ਇਹੋ ਜਿਹੀ ਜ਼ਿੰਦਗੀ ਜਿਉ। ਇਹ ਨਹੀਂ ਆ ਵੀ ਬੰਦਾ ਦੁਨੀਆ ਤੇ ਆਇਆ, ਬਸ ਖਾ ਪੀ ਲਿਆ, ਹੰਢਾ ਲਿਆ, ਠੀਕ ਹੈ। ਅਗਲਾ ਕਹਿੰਦਾ ਮਰਨ ਤੋਂ ਬਾਅਦ ਕੀ ਪਤਾ ਵੀ ਕੀ ਹੋਣਾ, ਹੁਣ ਤੇ ਜਿਉਂ ਲੈ। ਚਲੋ ਮਰਨ ਤੋਂ ਬਾਅਦ ਪਤਾ ਨਹੀਂ ਕੀ ਹੋਣਾ, ਪਰ ਕੁਝ ਚੰਗਾ ਤੇ ਦੁਨੀਆ ਤੇ ਕਰਕੇ ਜਾ, ਤਾਂ ਕਿ ਮਰਨ ਤੋਂ ਬਾਅਦ ਦੁਨੀਆ ਚੇਤੇ ਤੇ ਕਰੇ। ਗੁਰ ਨਿਦਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਪਾਤਸ਼ਾਹ ਕਹਿੰਦੇ ਭਾਈ, ਜਿਸ ਮਨੁੱਖ ਤੇ ਉਸ ਅਕਾਲ ਪੁਰਖ ਪ੍ਰਮਾਤਮਾ ਨੇ ਮਿਹਰ ਕੀਤੀ, ਉਸ ਪ੍ਰਮਾਤਮਾ ਦੇ ਗੁਣ ਉਹਨਾਂ ਮਨੁੱਖਾਂ ਨੇ ਗਾਏ ਜਿਨ੍ਹਾਂ ਨੇ ਉਸ ਮਨੁੱਖ ਪ੍ਰਮਾਤਮਾ ਨੂੰ ਸੱਤ ਕਰਕੇ ਜਾਣਿਆ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰ। ਪਾਤਸ਼ਾਹ ਕਹਿੰਦੇ ਉਹ ਮਨੁੱਖ ਸਦਾ ਸੋਹਣਾ ਜੀਵਨ, ਸੁਖੀ ਜੀਵਨ ਬਤੀਤ ਕਰਦੇ ਹੈ। ਉਹਨਾਂ ਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ ਜਿਹੜੇ ਮਨੁੱਖ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਨੇ। ਤੇ ਅਜਿਹੇ ਮਨੁੱਖਾਂ ਤੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਮੈਂ ਬਲਿਹਾਰ ਜਾਨਾ, ਕੁਰਬਾਨ ਜਾਨਾ ਅਜਿਹੇ ਮਨੁੱਖਾਂ ਤੋਂ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਜਪਿਆ, ਧਿਆਇਆ ਹੈ, ਤੇ ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ।